ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਕੈਪਟਨ ਸਰਕਾਰ ਜਨਤਾ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ ਹੈ। ਇਹ ਇਲਜ਼ਾਮ ਵਿਧਾਨ ਸਭਾ 'ਚ ਪਾਰਟੀ ਦੇ ਨੇਤਾ ਐੱਚ.ਐੱਸ. ਫੂਲਕਾ ਨੇ ਤਲਵੰਡੀ ਸਾਬੋ ਕਾਨਫਰੰਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਲਗਾਏ।
ਆਲਮੋਸਟ ਮਹੀਨਾ ਹੋ ਗਿਆ ਤੇ ਇਕੱਲੇ ਵਾਅਦੇ ਹੀ ਨਹੀਂ, ਜਿਹੜੇ ਇਹਨਾਂ ਨੇ ਫੈਸਲੇ ਵੀ ਕੀਤੇ ਸੀ ਉਹਨਾਂ ਦੇ ਵੀ ਅੱਗੇ ਕੋਈ ਕਾਰਵਾਈ ਨਹੀਂ ਹੋਈ। ਬਲਕਿ ਹੁਣ ਇੱਕ ਸੌ ਵੀਹ ਫੈਸਲੇ ਕੀਤੇ ਸੀ, ਇੱਕ ਵੀ ਅਜੇ ਤੱਕ ਲਾਗੂ ਨਹੀਂ ਹੋਇਆ। ਉੱਥੋਂ ਸਾਫ਼ ਇਹਨਾਂ ਦੀ ਮਨਸ਼ਾ ਨਜ਼ਰ ਆ ਰਹੀ ਹੈ ਕਿ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਆ। ਤੋ ਇਹ ਵਾਲੇ ਮੁੱਦੇ ਅਸੀਂ ਵਿਧਾਨ ਸਭਾ ਦੇ ਅਗਲੇ ਸੈਸ਼ਨ ਦੇ ਵਿੱਚ ਉਠਾਵਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਹ ਜਿਹੜੇ ਵੀ ਫੈਸਲੇ ਆ, ਪਹਿਲਾਂ ਤਾਂ ਇਹ ਲਾਗੂ ਕਰੇ, ਉਸ ਤੋਂ ਮਗਰੋਂ ਜਿਹੜੇ ਬਾਕੀ ਵਾਅਦੇ ਕੀਤੇ ਹੋਏ ਜਨਤਾ ਦੇ ਨਾਲ ਉਹ ਵੀ ਲਾਗੂ ਕੀਤੇ ਜਾਣ।
ਆਪ ਦੀ ਕਾਨਫਰੰਸ 'ਚ ਖਾਸ ਗੱਲ ਇਹ ਰਹੀ ਕਿ ਪਿਛਲੇ ਸਮੇਂ ਦੌਰਾਨ ਸਟੇਜਾਂ ਸੰਭਾਲਣ ਵਾਲੇ ਪਾਰਟੀ ਹਾਈਕਮਾਨ ਦੇ ਨੇਤਾ ਵਿਧਾਨ ਸਭਾ ਚੋਣਾਂ ਦੀ ਹਾਰ ਤੋਂ ਬਾਅਦ ਇਸ ਸਿਆਸੀ ਕਾਨਫਰੰਸ ਤੋਂ ਨਦਾਰਦ ਰਹੇ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।